ਮਾਡਲ ਆ ਬਈ ਇਹ?
ਇਹ 22 ਮਾਡਲ ਹੈ, 3 ਸਪੀਡ ਹੈ।
3 ਸਪੀਡ ਆ, 2022 ਮਾਡਲ। ਤੇ ਚੱਲਿਆ ਕਿੰਨਾ ਹੋਇਆ ਬਈ ਇਹ?
ਇਹ 12 1300 ਘੰਟਾ ਵਾ।
12 1300 ਘੰਟਾ ਚੱਲਿਆ ਹੋਇਆ। ਟਾਇਰ ਤਾਂ ਫਿਰ ਨਾਲ ਦੀ ਨੇ।
ਨਾਲ ਦੀ ਹੈ।
ਤੇ
ਸਾਰੇ MRF ਇਹਦੇ ਉਵੇਂ ਜਿਵੇਂ ਪਿਆ ਟਾਇਰਾਂ ਤੇ।
MRF ਵੀ ਜਿਵੇਂ ਪਿਆ ਟਾਇਰਾਂ ਤੇ। ਤੇ ਜੇ ਇਹਦੀ ਆਪਾਂ ਹੁਣ ਡਿਮਾਂਡ ਦੀ ਗੱਲ ਕਰੀਏ?
ਇਹ 765 ਇਹਦਾ ਕੋਟ ਕਰਦੇ ਆ ਆਪਾਂ, 7.5 ਲੱਖ ਚ ਹੋਰ ਮਾਨਤਾਨ ਕਰ।
7.5 ਚ ਹੋਰ ਮਾਨਤਾਨ ਹੋ ਜਾਊਗਾ। ਤੇ ਜਿਹੜਾ ਇੱਧਰ ਆ ਗਿਆ ਸਵਰਾਜ 744 XT, ਇਹ ਕਿੰਨਾ ਮਾਡਲ ਆ ਬਈ?
ਇਹ 23 ਮਾਡਲ ਹੈ ਜੀ।
2023 ਮਾਡਲ ਹੈ। ਇਹਦੀ ਤਾਂ ਹੁਣ ਕੀ ਗੱਲ ਕਰੀਏ ਜਦੋਂ ਮਾਡਲ ਹੀ 23 ਹੈ।
ਹਾਂ, ਨਵਾਂ ਟਰੈਕਟਰ ਹੈ ਜਮਾ, ਮਾਡਲ ਹੈ।
ਜਮਾ ਨਵਾਂ ਟਰੈਕਟਰ XT। ਇਹਦੀ ਆਪਾਂ ਕਿੰਨਾ ਚੱਲਿਆ ਹੋਇਆ ਹੈਗਾ?
ਇਹ 400 450 ਘੰਟਾ ਚੱਲਿਆ।
450 ਘੰਟਾ ਚੱਲਿਆ ਹੋਇਆ ਹੈਗਾ। ਮਾਨਸਾ ਦਾ ਨੰਬਰ ਹੈਗਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹਾਂ, ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਹੈ?
ਇਹ ਆਪਾਂ ਮੰਗਦੇ ਤਾਂ 6,95,000 ਆ, 6,60,000 ਦਾ ਟਰੈਕਟਰ ਦੇ ਦਿਆਂਗੇ ਬਸ।
6,60,000 ਦਾ। ਤੇ ਜਿਹੜਾ ਆ ਗਿਆ 969, 2022 ਮਾਡਲ ਹੈ।
ਇਹ 22 ਮਾਡਲ,
ਤੇ ਇਹ ਕਿੰਨਾ ਚੱਲਿਆ ਹੋਇਆ?
ਇਹ ਵੀ 1200 ਘੰਟਾ ਚੱਲਿਆ।
1200 ਘੰਟਾ ਚੱਲਿਆ ਹੋਇਆ ਹੈਗਾ। ਪੰਜਾਬ ਦਾ ਨੰਬਰ ਆ,
ਮਾਨਸਾ ਨੰਬਰ ਹੈ, 9 ਸੀ ਆ
ਨੌਨ CRD ਆ।
ਸਾਰਾ ਟਰੈਕਟਰ ਲੈਮੀਨੇਸ਼ਨ ਹੈ।
ਸਾਰਾ ਟਰੈਕਟਰ ਲੈਮੀਨੇਸ਼ਨ ਹੈ। ਤੇ ਇਹਦੀ ਡਿਮਾਂਡ ਕੀ ਹੈ?
ਇਹ 8 ਲੱਖ ਰੁਪਇਆ ਡਿਮਾਂਡ ਕਰਦੇ ਆ, ਮੌਕੇ ਤੇ ਹੋਰ ਕਰ ਦਾਂਗੇ 5-5000।
8 ਲੱਖ ਚੋਂ ਮਾਨਤਾਨ ਹੋ ਜੂ।